ਜਿੱਥੇ ਮੇਰੇ ਪਾਪਾ ਦਾ ਸੁਪਨਾ ਸੀ, ਮੰਮੀ ਪਾਪਾ ਦਾ ਸੁਪਨਾ ਸੀ।
ਹੂੰ
ਐਕਚੁਅਲੀ ਮੇਰੇ ਮੰਮੀ ਪਾਪਾ ਸਿਕਿਉਰਿਟੀ ਗਾਰਡ ਸੀਗੇ, ਹੈ ਨਾ?
ਹੂੰ
ਕਿਉਂਕਿ ਆਪਣੇ ਮਾਂ-ਬਾਪ ਦਾ ਕਹਿੰਦੇ ਹੁੰਦੇ ਕਈ ਨਾ, ਮੈਨੂੰ ਕਹਿੰਦੇ ਹੁੰਦੇ, ਕਹਿੰਦੇ ਯਾਰ ਤੂੰ ਐ ਨਾ ਦੱਸਿਆ ਕਰ, ਮਤਲਬ ਤੇਰੇ ਰਹਿਣ ਬਹਿਣ ਵੱਡੇ ਲੋਕਾਂ ਨਾਲ ਹੈ, ਸਿਕਿਉਰਿਟੀ ਗਾਰਡ ਨੂੰ ਦੱਸਿਆ ਕਰ। ਮੈਂ ਕਿਹਾ ਯਾਰ ਵੀ ਜਿਨ੍ਹਾਂ ਨੇ ਮੈਨੂੰ ਪਾਲ ਕੇ ਐਡਾ ਵੱਡਾ ਕੀਤਾ ਹੈ, ਕਿ ਨਾਲੇ ਯਾਰ ਆਪਣੇ ਮਾਂ-ਬਾਪ ਨੇ ਜਿਨ੍ਹਾਂ ਨੇ ਜਿਨ੍ਹਾਂ ਦਾ ਮੈਂ ਬੱਚਾ, ਮੈਂ ਉਹਨਾਂ ਨੂੰ ਮਤਲਬ ਕਿ ਮੈਨੂੰ ਮਾਣ ਮਹਿਸੂਸ ਹੁੰਦਾ ਵੀ ਉਹਨਾਂ ਨੇ ਇੰਨਾ ਸਟਰਗਲ ਕਰਕੇ ਮੈਨੂੰ ਐਸ ਤੁਹਾਡੇ
ਹੂੰ ਉੱਥੇ ਕੀ ਵੱਡਾ ਕੀ ਛੋਟਾ। ਹੂੰ ਹੂੰ ਠੀਕ ਆ। ਪਰ ਇਹ ਵੱਡੀ ਗੱਲ ਆ, ਅੱਜ ਕੱਲ੍ਹ ਰੀਅਲ ਦੇ ਵਿੱਚ ਵੀ ਆ, ਇਹ ਬੰਦਾ ਚੀਜ਼ਾਂ ਸ਼ਰਮ ਮੰਨ ਜਾਂਦਾ ਇਹ ਚੀਜ਼ਾਂ 'ਚ ਬੰਦਾ।
ਮੰਨ ਜਾਂਦਾ ਹੈ। ਬਈ ਨਹੀਂ ਮੰਨਣਾ ਚਾਹੀਦਾ। ਉਹਨਾਂ ਦੀ ਵਜ੍ਹਾ ਕਰਕੇ ਤਾਂ ਮੈਂ ਵੱਡੇ ਲੋਕਾਂ 'ਚ ਬੈਠਣ ਉੱਠਣ ਜੋਗਾ ਹੋਇਆ, ਤੇ ਮੈਂ ਉਹਨਾਂ ਨੂੰ ਮਤਲਬ ਕਿ ਵੀ ਐਂ ਦੱਸੀ ਜਾਵਾਂ ਵੀ ਇਹ ਮਤਲਬ ਨਹੀਂ, ਉਹ ਹਾਂ ਜੋ ਹੈ ਸੋ ਹੈ।
ਹੂੰ
ਉਹਨਾਂ ਦਾ ਸੁਪਨਾ ਸੀਗਾ ਵੀ ਮੇਰਾ ਬੱਚਾ ਇੱਥੋਂ ਹੀ ਐਮ ਬੀ ਏ ਕਰੇ ਤੇ ਇੱਥੇ ਹੀ ਜੌਬ ਕਰੇ।
ਹੂੰ
ਮੇਰਾ ਬਚਪਨ ਸਾਰਾ ਉਸੇ ਯੂਨੀਵਰਸਿਟੀ ਦੇ ਵਿੱਚ ਲੰਘਿਆ ਸੀਗਾ।
ਠੀਕ ਆ।
ਉਹ ਕਿਤੇ ਨਾ ਕਿਤੇ ਸੁਪਨਾ ਪੂਰਾ ਕਰਨਾ ਮੇਰੀ ਇਹੀ ਸੁਪਨਾ ਸੀਗਾ ਵੀ ਮੈਂ ਜੌਬ ਕਰਕੇ ਦਿਖਾਵਾਂ।
ਹੂੰ
ਉਹ ਕੋਈ ਹੁੰਦਾ ਜਦੋਂ ਮੇਰੀ ਇੰਟਰਵਿਊ ਸੀਗੀ ਤੇ ਕੋਈ ਇੱਕ ਮਤਲਬ ਐਂਟੀ ਬੰਦਾ ਲਾ ਲਓ ਜਾਂ ਮਤਲਬ ਕੋਈ ਨਾ ਨਹੀਂ ਚਾਹੁੰਦਾ ਹੁੰਦਾ ਵੀ ਥੱਲੜੇ ਵਰਗ ਤੋਂ ਉੱਠ ਕੇ ਬੱਚਾ ਜਿਹੜਾ ਜਾਵੇ।
ਹੂੰ
ਉਹ ਕੋਈ ਬ- ਇੱਕ ਚਲੋ ਨਾਮ ਤਾਂ ਨਹੀਂ ਲੈਣ ਲਵਾਂਗੇ ਆਪਾਂ ਵੀ ਨਹੀਂ ਲੈਣਾ ਚਾਹੀਦਾ ਉਹਦਾ ਨਾਮ, ਹਨਾ, ਉਹਨੂੰ ਖੁਦ ਪਤਾ ਲੱਗ ਜਾਊਗਾ ਅਗਰ ਦੇਖਦਾ ਹੋਇਆ ਉਹ ਬੰਦਾ।
ਹੂੰ ਹੂੰ ਹੂੰ।
ਤਾਂ ਉਸ ਬੰਦੇ ਨੇ ਕੀ ਕੀਤਾ, ਉਦੋਂ ਮਤਲਬ ਮੇਰੀ ਸਾਰੀ ਇੰਟਰਵਿਊ ਕਲੀਅਰ ਹੋ ਗਈ, ਸਭ ਕੁਝ ਹੋ ਗਿਆ, ਬਟ ਉਹਨੇ ਮਤਲਬ ਕਿ ਵੀ ਉਸ ਜਿਹੜੀ ਫੈਕਲਟੀ ਸੀਗੀ ਉਹਨਾਂ ਨੂੰ ਕਹਿ ਕੇ ਜਾਣਬੁੱਝ ਕੇ ਮੈਨੂੰ ਮਤਲਬ ਕਿ ਵੀ ਉਹਦੇ ਵਿੱਚ ਆਉਣ ਨਹੀਂ ਦਿੱਤਾ।